ਅਸਲਾਮ ਅਲੈਕੁਮ ਗਾਇਸ, ਬੋਏ ਰਾਜਾ ਐਂਡ ਅੱਜ ਦੀ ਫੂਫਾਂ ਅੱਜ ਦੀ ਫੂਫਾਂ ਹੈ, ਅੱਜ ਆਪਣੀ ਕੋਈ ਫੂਫਾਂ ਨਹੀਂ ਹੈ। ਅੱਜ ਫੂਫਾਂ ਮੈਂ ਮਿੱਤਰਾਂ ਦੀ, ਅੱਜ ਫੂਫਾਂ ਮੈਂ ਸਿੱਖਾਂ ਦੀ, ਅੱਜ ਫੂਫਾਂ ਮੈਂ ਇੰਡੀਅਨ sikh ਬ੍ਰਦਰਜ਼ ਦੀ ਹੈ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਯਾਰ, ਅਗਰ ਕੋਈ ਮੇਰੇ ਕੋਲ ਗਲਤੀ ਗੁਸਤਾਖੀ ਹੋ ਗਈ ਤਾਂ ਮਾਫ ਕਰ ਦਿਓ। ਕਮੈਂਟਾਂ ਵਿੱਚ ਛੁਰੀਆਂ ਚਾਕੂ ਲਾਇਆ ਕਰ। ਅਗਰ ਕਰੋਗੇ ਵੀ ਤਾਂ ਮੈਨੂੰ ਕੋਈ ਫਰਕ ਨਹੀਂ ਪਏਗਾ, ਮੈਂ ਬਲੌਕ ਕਰਦਾ, ਕਮੈਂਟ ਡਿਲੀਟ ਕਰ ਦਾਂਗਾ ਜਾਂ ਕੁਝ ਕਰ ਦਾਂ। ਅੱਜ ਦੀ ਫੂਫਾ ਇਹ ਹੈ ਕਿ ਪਾਕਿਸਤਾਨ ਨੇ kartarpur border ਜਿਹੜਾ ਨਾ ਉਹ ਖੋਲ ਦਿੱਤਾ ਆਪਣੇ ਸਿੱਖਾਂ ਭਰਾਵਾਂ ਵਾਸਤੇ। ਸਿੱਖ ਭਰਾ ਬਹੁਤ ਪ੍ਰੋਬਲਮ ਵਿੱਚ ਸਨ, ਨਹੀਂ ਸਨ ਆ ਸਕਦੇ ਆ ਪਾਕਿਸਤਾਨ, ਵੀਜ਼ਾ ਨਹੀਂ ਸੀ ਉਹਨਾਂ ਕੇ ਮਿਲ ਰਹਾ, ਬਹੁਤ ਸਾਰੀਆਂ ਰੀਜ਼ਨਾਂ ਸਨ। ਲਾਸਟ ਈਅਰ ਇੱਕ ਔਰਤ ਆਈ ਸੀ ਪਾਕਿਸਤਾਨ ਇੰਡੀਆ ਤੋਂ, ਆਈ ਤਾਂ ਉਹ guru nanak ਦੇ ਮਜ਼ਾਰ ਵਾਸਤੇ ਸੀ, ਲੇਕਿਨ ਆ ਕੇ ਉਹਨੇ ਇੱਕ pakistani ਨਾਲ ਸ਼ਾਦੀ ਕਰ ਲਈ। ਇੰਡੀਆ ਦੇ ਖਿਲਾਫ ਕਾਫੀ ਗੱਲਾਂ ਕੀਤੀਆਂ, ਸਿੱਖਾਂ ਦੇ ਖਿਲਾਫ ਕਾਫੀ ਗੱਲਾਂ ਕੀਤੀਆਂ, ਇੰਡੀਅਨ ਗੌਰਮੈਂਟ ਦੇ ਖਿਲਾਫ ਕਾਫੀ ਗੱਲਾਂ ਕੀਤੀਆਂ ਕਿ ਉੱਥੇ ਦੋ ਨੰਬਰ ਡਾਕੂਮੈਂਟਸ ਬਣ ਜਾਂਦੇ ਨੇ, ਜਾਲੀ ਕਾਗਜ਼ ਬਣ ਜਾਂਦੇ ਨੇ, ਤੁਸੀਂ ਉਹਨਾਂ ਕਾਗਜ਼ਾਂ ਤੇ ਪਾਕਿਸਤਾਨ ਆ ਸਕਦੇ ਹੋ। ਉਸ ਵਜ੍ਹਾ ਤੋਂ ਪਾਕਿਸਤਾਨ ਨੇ ਵੀਜ਼ੇ ਬੰਦ ਕਰ ਦਿੱਤੇ, ਸਖਤੀ ਕਰ ਦਿੱਤੀ, ਉਹਨਾਂ ਕੇ ਵੀਜ਼ੇ ਨਹੀਂ ਦਿੱਤੇ ਹੈ। ਆਬਵੀਅਸਲੀ ਕਾਫੀ ਟੈਨਸ਼ਨ ਸੀ ਸਿੱਖਾਂ ਵਿੱਚ, ਸਪੈਸ਼ਲੀ ਬਹੁਤ ਜ਼ਿਆਦਾ ਟੈਨਸ਼ਨ ਸੀ। ਲੇਕਿਨ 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 ਅੱਜ ਅੱਜ ਪਾਕਿਸਤਾਨ ਨੇ kartarpur border ਖੋਲ੍ਹ ਦਿੱਤਾ ਆਪਣੇ ਭਰਾਵਾਂ ਵਾਸਤੇ। ਇੰਡੀਅਨ ਸਿੱਖ ਬਗੈਰ ਵੀਜ਼ੇ ਤੋਂ ਪਾਕਿਸਤਾਨ ਆ ਸਕਦੇ ਹਨ, ਅੱਜ ਜਿਤਨੀਆਂ ਜ਼ਿਆਰਤਾਂ ਉੱਥੇ ਜਾ ਸਕਦੇ ਹਨ ਬਗੈਰ ਟੈਨਸ਼ਨ ਤੋਂ, ਬਗੈਰ ਪ੍ਰੋਬਲਮ ਤੋਂ। ਯਾਰ, ਨਵਜੋਤ ਸਿੰਘ ਸਿੱਧੂ ਜਿਹੜਾ ਨਾ ਉਹ ਬਹੁਤ ਗ੍ਰੇਟ ਬੰਦਾ, ਬਹੁਤ ਗ੍ਰੇਟ ਬੰਦਾ ਇੱਥੇ ਲੱਗਦਾ ਹੀ ਹੈ। ਨਵਜੋਤ ਸਿੰਘ ਸਿੱਧੂ ਪਾਕਿਸਤਾਨ ਆਇਆ ਸੀ, ਖੁਸ਼ ਦਿਲ ਹੈ, ਖੁਸ਼ ਅਖਲਾਕ ਹੈ। ਜਦੋਂ ਉਹ ਪਾਕਿਸਤਾਨ ਤੋਂ ਵਾਪਸ ਗਿਆ ਸੀ, ਇੰਡੀਅਨ ਗਵਰਨਮੈਂਟ ਨੇ ਬਹੁਤ ਸਾਰੀ ਬਕਵਾਸ ਕੀਤੀ, ਮੋਦੀ ਸਰਕਾਰ ਨੇ ਬਹੁਤ ਸਾਰੀ ਬਕਵਾਸ ਕੀਤੀ ਹੈ। ਅੱਜ ਮੈਂ ਨਿਊਜ਼ ਵਿੱਚ ਵੇਖਣ ਲੱਗਿਆ, ਮੋਦੀ ਸਰਕਾਰ ਦੀ ਇੱਕ ਨੁਮਾਇੰਦਾ ਵਾ ਜਾਂ ਪਤਾ ਨਹੀਂ ਕੌਣ ਹੈ ਜਾਂ ਕੌਣ ਨਹੀਂ ਹੈ, ਮੈਂ ਹੁਣ ਇੰਡੀਅਨ ਸਿਆਸਤ ਤਾਂ ਨਹੀਂ ਵੇਖਦਾ ਹੈ, ਕੋਈ ਸੁਸ਼ਮਿਤਾ ਸੁਸ਼ਮਾ ਕੋਈ ਸਮਥਿੰਗ ਸਮਥਿੰਗ ਹੈ। ਉਹ ਕਹਿੰਦੀ, "हम काफ़ी सालों से कोशिश कर रहे थे kartarpur border जो है ना वो खुल जाए।" ਮੈਂ ਉਹਨੂੰ ਵੇਖ ਕੇ ਆਖਿਆ, ਮੈਂ ਹਾਂ ਮੇਰਾ ਤਾਂ ਦਿਲ ਕਰਦਾ ਮੈਂ ਤੁਹਾਡਾ ਆ ਕੇ ਥੁੰਨਾ ਖੋਲ ਸਾਰਾਂ। ਮੋਦੀ ਸਰਕਾਰ ਕਦੇ ਵੀ ਨਹੀਂ ਚਾਹੇਗੀ ਕਿ ਪਾਕਿਸਤਾਨ ਤੇ ਇੰਡੀਆ ਦਾ ਤਾਲੁਕ ਅੱਛਾ ਹੋਵੇ, ਕਦੇ ਵੀ ਨਹੀਂ। ਇੰਡੀਅਨ ਲੋਕ ਖੁਦ ਕਹਿੰਦੇ ਨੇ, ਜਿਹੜੇ ਇੱਥੇ ਕਾਫੀ ਲੋਕ ਇੰਡੀਅਨ ਆਬਵੀਅਸਲੀ ਰਹਿੰਦੇ ਨੇ, ਉਹ ਕਹਿੰਦੇ ਨੇ ਕਿ ਮੋਦੀ ਸਰਕਾਰ ਇੱਕ ਜਾਹਿਲ ਸਰਕਾਰ ਹੈ ਯਾਰ। ਤੇ ਮੈਂ ਜਿੱਥੇ ਤੱਕ ਕਹਿੰਦਾ, ਮੋਦੀ ਸਰਕਾਰ ਇੱਕ ਜੈਲਸ ਸਰਕਾਰ ਹੈ। ਜੈਲਸੀ ਲੋਕ ਹਨ, ਜੈਲਸ ਲੋਕ ਹਨ, ਬਹੁਤ ਜ਼ਿਆਦਾ ਜੈਲਸ ਲੋਕ ਹਨ। ਯਾਰ, ਆਪਣੇ ਮੁਲਕ ਨਾਲ ਹੀ ਨਹੀਂ ਖੁਸ਼ ਹੈ, ਆਪਣੇ ਮੁਲਕ ਦੇ ਲੋਕਾਂ ਨਾਲ ਹੀ ਨਹੀਂ ਖੁਸ਼ ਹੈ, ਹਿੰਦੂ ਸਿੱਖਾਂ ਨਾਲ ਹੀ ਨਹੀਂ ਖੁਸ਼ ਹੈ। ਸਿੱਖਾਂ ਦਾ ਕਿੰਨਾ ਜ਼ੁਲਮ ਕਰਦੇ ਰਹੇ, ਆਪਾਂ ਵੇਖਦੇ ਰਹੇ ਹਾਂ। ਇਹ ਨਹੀਂ ਹੈ ਕਿ ਨਿਊਜ਼ਾਂ 'ਚ ਨਹੀਂ ਆਉਂਦਾ ਜਾਂ ਕੁਝ ਨਹੀਂ ਆਉਂਦਾ। ਸੋਸ਼ਲ ਮੀਡੀਆ ਅੱਜਕੱਲ੍ਹ ਬਹੁਤ ਤੇਜ਼ ਹੈ, ਹਰ ਚੀਜ਼ ਦੀ ਰਿਪੋਰਟ ਜਿਹੜੀ ਹੈ ਨਾ ਲੱਭ ਜਾਂਦੀ ਹੈ, ਆਰਾਮ ਨਾਲ ਲੱਭ ਜਾਂਦੀ ਹੈ। ਤੇ ਅਗਰ ਤੁਸੀਂ ਕਿਸੇ ਲੈਵਲ ਤੇ ਬੈਠੇ ਹੋ, ਲਾਈਕ ਅਗਰ ਤੁਹਾਡੇ ਨਾਲ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਬੰਦਾ ਕੰਟੈਕਟ ਵਿੱਚ ਹੈ, ਲਾਈਕ ਮੈਂ ਇੱਕ ਯੂਟਿਊਬਰ ਹਾਂ, ਅਲਹਮਦੁਲਿਲਾ ਮਨ ਵੀਹ ਬਾਈ ਹਜ਼ਾਰ ਬੰਦਾ ਵੇਖਦਾ ਵਾ ਹੈ। ਹੁਣ ਮਨ ਕਾਫੀ ਲੋਕ ਕਾਫੀ ਜਗ੍ਹਾ ਤੋਂ ਕੰਟੈਕਟ ਕਰਦੇ ਨੇ, ਇੰਡੀਆ ਤੋਂ ਵੀ ਆਨ, ਕਸ਼ਮੀਰ ਤੋਂ ਵੀ ਆਨ। ਯਾਰ, ਮੇਰੇ ਨਾਲ ਲੋਕ ਉਹ ਦੱਸਦੇ ਨੇ, ਬਾਈ ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ, ਤੇ ਉਹ ਰਿਐਲਿਟੀ ਹੁੰਦੀ ਆ। ਅਗਰ ਨਿਊਜ਼ ਵਿੱਚ ਨਾ ਆਵੇ ਤਾਂ ਉਹਦਾ ਇਹ ਮਤਲਬ ਨਹੀਂ ਹੈ ਕਿ ਐਸਾ ਕੁਝ ਹੋ ਨਹੀਂ ਰਿਹਾ। ਹੁੰਦਾ ਵਾ, ਜ਼ਰੂਰ ਹੁੰਦਾ ਵਾ। ਅੱਛਾ, ਉਹ ਕਹਿੰਦੀ ਆ, "हम काफ़ी सालों से कोशिश कर रहे हैं कि kartarpur border खुल जाए।"
ਮੈਂ ਉਹਦਾ ਥੋਨਾ ਖੋਲਣਾ ਸੱਟਾਂ ਆਇਆ, ਕਸਮਾਂ ਬਕਵਾਸ ਕਰ ਦਿਆ ਮੋਦੀ ਸਰਕਾਰ, ਮੋਦਰੀ ਗਵਰਨਮੈਂਟ, ਮੋਦਰੀ ਮੋਦਰੀ ਨਹੀਂ ਮੋਦੀ, ਆਪਾਂ ਮੋਦਰੀ ਕਹਿਣਾ, ਮੋਦਰੀ ਗਵਰਨਮੈਂਟ ਜਿਹੜੀ ਆ ਨਾ, ਉਹ ਇੱਕ ਨੰਬਰ ਦੀ ਜੈਲਸ ਗਵਰਨਮੈਂਟ ਆਈ ਆ। ਉਹ ਨਾ ਸਿੱਖਾਂ ਤੋਂ ਖੁਸ਼ ਆ, ਨਾ ਮੁਸਲਮਾਨਾਂ ਤੋਂ ਖੁਸ਼ ਆ, ਉਹ ਬਸ ਹਿੰਦੂ ਯਾਰ, ਉਹ ਵੀ ਹਿੰਦੂ ਜਿਹੜੇ ਨਾ, ਉਹ ਕੀ ਕਹਿੰਦੇ, ਕੱਟਰ ਹਿੰਦੂ ਨਹੀਂ ਹੁੰਦੇ, ਉਹ ਕੱਟਰ ਹਿੰਦੂਆਂ ਦੀ ਪਾਰਟੀ ਆ ਜਿਹੜੇ ਰੇਸਿਸਟ ਟਾਈਪ ਹੁੰਦੇ। ਆਮ ਸੌਰੀ ਟੂ ਸੇ, ਲੇਕਿਨ ਉਹ ਰੇਸਿਸਟ ਟਾਈਪ ਹੈ। ਆਪਾਂ ਕਾਫੀ ਵੀਡੀਓਜ਼ ਵੇਖੀ ਦੀ ਆ ਮੁਸਲਮਾਨਾਂ ਨੂੰ ਜਾਨ ਤੋਂ ਮਾਰਨ ਦੀ, ਸਿੱਖਾਂ ਨੂੰ ਮਾਰਨ ਦੀ, ਮਜ਼ਹਬ ਪਿੱਛੇ, ਕਦੇ ਕਿਸ ਪਿੱਛੇ, ਕਦੇ ਕਿਸ ਪਿੱਛੇ। ਲੇਕਿਨ ਪਾਕਿਸਤਾਨ welcome ਕਰ ਰਿਹਾ ਸਿੱਖਾਂ ਨੂੰ, ਆਪਣੇ ਭਰਾਵਾਂ ਨੂੰ। ਕਮ ਆਓ, ਆ ਕੇ ਜ਼ਿਆਰਤਾਂ ਕਰੋ, guru nanak ਸਾਹਿਬ ਦੇ ਮਜ਼ਾਰ ਤੇ ਜਾਓ, ਤੁਹਾਡੇ ਜੋ ਵੀ ਫੈਸਟੀਵਲਸ ਵਗੈਰਾ ਹੁੰਦੇ ਨੇ, ਅਮਨ ਸ਼ਾਂਤੀ ਨਾਲ ਉਹਨਾਂ ਕੀ ਆਓ, ਮਨਾਓ ਤੇ ਜਾਓ। Welcome to Pakistan. ਇਨਸ਼ਾਅੱਲਾ ਪਾਕਿਸਤਾਨ ਤੋਂ ਤੁਸੀਂ ਹਮੇਸ਼ਾ ਖੁਸ਼ ਹੀ ਰਹੋਗੇ। ਤੇ ਮੋਦੀ ਸਰਕਾਰ <laughs> ਜੈਲਸ ਸਰਕਾਰ। ਰੱਬ ਸੁਣਦੇ ਵਾਲੇ, ਆਪਣਾ ਖਿਆਲ ਰੱਖਿਓ, ਅੱਲਾ ਸੁਣਦੇ ਵਾਲਾ।